ਨਾਲ ਦੁੱਧ ਪਾਉਣ ਜਾਂਦਾ ਏ, ਕਦੇ ਪਾਪਾ ਨਾਲ ਲੋਪਨ ਨੂੰ ਜਾਂਦਾ ਏ।
ਉਹ ਨਹੀਂ ਪੁੱਤ, ਪਰੇ ਨੂੰ ਹਟੇ ਮਾੜੇ ਜਿਹੇ ਹੋਰ।
ਉਹ ਲੈ ਲੈ। ਗੁੱਸਾ ਗੁੱਸਾ।
ਓਏ ਓਏ ਓਏ।
ਗੁੱਸਾ ਆ ਗਿਆ।
ਹਾਂ, ਕਿੱਥੇ ਜਾਣਾ ਤਾ?
ਹੂੰ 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 ਹੂੰ।
ਕਿੱਥੇ ਜਾਣਾ ਹੱਗੂ ਨੇ? ਹੱਗੂ ਨੇ ਦੂਰ ਨੂੰ ਜਾਣਾ, ਬੜੇ ਪਾਪਾ ਨਾਲ ਦੁੱਧ ਪਾਉਣ ਜਾਣਾ ਤਾਂ।
ਸਾਈਕਲ ਪਿੱਛੇ ਕਰ ਲਓ, ਸਾਈਕਲ ਪਿੱਛੇ ਨੂੰ ਕਰ ਲਓ।
ਹਾਏ ਓਏ, ਪਾਪਾ ਨਾਲ ਲੋਪਨ ਨੂੰ ਜਾਣਾ।
ਹੋਰ।
ਜਦ ਨਾ ਜੀ ਅਹ,
ਉਹ ਨਹੀਂ ਪੁੱਤ, ਉਹ ਨਹੀਂ ਮੇਰਾ ਬੱਚਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੁਸੀਂ ਜਦੇ ਕੈਮਰਾ ਖੋਲ ਕੇ ਬੈਠ ਜਿਆ ਕਰੋ, ਕਦੇ ਸਾਨੂੰ ਦੱਸ ਵੀ ਦਿਆ ਕਰੋ। ਤੇ ਹੈਂ
<laughs>
ਉੱਤ ਰੱਖ ਲੈ ਥੱਲੇ, ਆਲਾ ਉੱਪਰ ਰੱਖ, ਉਰੇ ਰੱਖ।
ਕਿਆ ਕਹਿਣ ਲੱਗੀ ਤੀ ਮੈਂ? ਜਦ ਨਾ ਜੀ ਮੈਂ ਨਲਾਉਂਦੀ ਹੁੰਦੀ, ਮੈਂ ਪਤਾ ਕਿਆ ਕਹਿੰਦੀ ਹੁੰਦੀ, ਪਾਪਾ ਨਾਲ ਤੇ ਲੋਪਨ ਨੂੰ ਜਾਣਾ, ਐ ਕਰਦੀ ਹੁੰਦੀ ਹੂੰ ਹੂੰ, ਚੀਜ਼ੀਆਂ ਖਾ ਕੇ ਆਉਣੀਆਂ ਤਾਂ ਹੂੰ, ਐ ਮਤਲਬ ਆਪਣੇ ਆਪ ਤੋਂ ਗੱਲਾਂ ਕਰਦੀਆਂ ਮੇਰੇ ਨਾਲ।
ਹੂੰ
ਇਹ ਦੇਖ ਲਓ,
ਹੂੰ।
ਹੂੰ ਬਸ ਗੱਲਾਂ ਹੁਣ ਉਦਾਂ ਸੋਝੀ ਜੀ ਆਉਣ ਲੱਗ ਗਈ, ਜਾਂ
ਸਮਝਦਾ ਇਹਨੂੰ ਕਿਆ ਆਉਣੀ ਆ, ਹੂੰ ਵੀ ਮੈਂ ਜਾਣਾ ਏ।
ਹਾਂ, ਹੁਣ ਲੱਗ ਗਈ ਹੱਸ।
ਗੱਲਾਂ ਕਰਦੇ ਨਾ ਹੁਣ ਹੱਸਦੀ ਐ ਨਾ।
ਹੱਸਦੀ ਐ, ਹਾਂ ਹੱਸਦੀ ਐ ਹੁਣ।
ਹਾਂ, ਲੱਡੂ ਜਾ।
ਤੇ ਨਾ ਰਾਤ ਨੀ ਜੀ ਇਹ ਟਿਕੀ, ਪਤਾ ਨੀ ਇਹਨੂੰ ਰਾਤ ਕਿਆ ਹੋਇਆ, ਪਈ ਪਈ ਨਾ ਉੱਚੀ ਉੱਚੀ ਰੋਣ ਲੱਗ ਜੇ ਕਰੇ।
ਕਾਹਤੇ ਪੁੱਤ, ਕਾਹਤੇ ਪੁੱਤ, ਕਾਹਤੇ? ਹੂੰ।
ਉਹ ਕੱਲ ਬੇਮਾਤਾ ਦਾ ਵੀ ਚੱਕਰ ਆ, ਨਾਲੇ ਕੱਲ ਦਿਨ ਮਾ ਸੌਈ ਚੰਗਾ।
ਹੈ ਬੇਮਾਤਾ ਦਾ ਕੰਮ ਦਾ। ਹਾਂ, ਤੇ
ਜੇ ਤੂੰ ਸਾਰਾ ਦਿਨ ਤਾਂ ਉੱਠੀ ਨਹੀਂ।
ਹਾਂ।
ਮੈਂ ਇਹਦਾ ਦੁੱਧ ਦਿਆ ਕਰੇ, ਮੈਂ ਦੁੱਧ ਪਿਲਾਉਣ ਦੀ ਕੋਸ਼ਿਸ਼ ਕਰੇ ਕਰਾਂ,
ਲੈ
ਹੂੰ
ਹੂੰ
ਐ ਆਪ ਫੇਰ ਸੌਂ ਜਿਆ ਕਰੇ। ਪਤਾ ਤਾਂ ਲੱਗਦਾ ਨਹੀਂ ਤਾਂ ਜੀ ਹੁਣ ਕਰਦੀ ਕਿਆ ਇਹ, ਕਦੇ ਖਿੜਖਿੜ ਹੱਸੇ ਕਰੇ, ਬਹੁਤ ਹਸੀ ਰਾਤ, ਰੋਈ ਵੀ ਬਹੁਤ, ਪੂਰੀ ਰੋਈ ਇਹ।
ਹੂੰ ਹੂੰ।
ਦੇਖ ਲਓ
ਹੂੰ।
ਚਲੋ।
ਆਹ ਕੰਮ ਕਰਦੀ ਹੈ।
ਬੇਮਾਤਾ ਹਸਾਉਂਦੀ, ਬੇਮਾਤਾ ਹਸਾਉਂਦੀ ਆ।
ਹਾਂ
ਹਾਂ।
ਕੁਛ ਉਹ ਵੀ ਕੱਲ ਸੌਂ ਲਈ ਨਾ ਖਾਸਾ,
ਹਾਂ,
ਹੂੰ।
ਇਹ ਵੀ ਹੋ ਗਿਆ ਨਾ ਨਿਆਣੇ ਨੂੰ।
ਇਹ ਵੀ ਚੱਕਰ ਆ।
ਕਿੰਨੇ ਮਾਰਿਆ ਪੁੱਤ, ਅੱਜ ਨੋਈਓ ਜਾਣਾ,
ਚੱਲ ਹੁਣ ਇਹਨਾਂ ਨੂੰ ਕਿਆ ਨਾ ਸਲਾਈਏ, ਹਲੇ ਉਹਨਾਂ ਨੂੰ ਤਾਂ
ਹੂੰ।
ਅੱਜ ਨੋਈਓ ਜਾਣਾ ਮੇਰੇ ਪੁੱਤ ਨੇ।
ਰੋਕ ਵੀ ਲਓਗੇ ਪੁੱਤ, ਹਲੇ ਅੱਧਾ ਅੱਧਾ ਘੰਟਾ ਖੇਲ ਲੈਂਦੇ ਆ, ਖੇਲ ਲੈਂਦੇ ਆ।
ਬਿਲਕੁਲ।
ਆ ਕਾ ਖਾਨੇ ਤੂੰ ਦਾਦੂ ਕਹਿ ਲੈ।
ਓਏ
ਬ੍ਰੈਡ ਖਾਂਦਾ ਬ੍ਰੈਡ।
ਦੇਖੀ ਲੈ,
ਬ੍ਰੈਡ।
ਆਹ ਮਰੀ ਚੂਹੀ ਜੀ।
ਓਏ ਮਨਕੀਰਤ
ਬੁਲਾ ਦੋ ਨਿੱਪਲ ਦੇ।
ਗੁੱਸਾ ਆ ਗਿਆ।
ਪੁੱਤ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਚਾਚੀ ਦਾ ਬਾਜ, ਚਾਚੀ ਦਾ ਬਾਜੋ,
ਬੁਲਾਈ ਮਨਕੀਰਤ,
ਮਨਕੀਰਤ ਪੁੱਤ, ਚਾਚੀ ਕਾ ਬਾਦ,
ਚਾਚੀ ਦਾ ਬਾਜੋ, ਚਾਚੀ
ਸਤਿ ਸ੍ਰੀ ਅਕਾਲ ਬੁਲਾ ਦੇ ਯਾਰ।
ਚਾਚੀ ਕਾ ਕਹਿ ਦੇ, ਚਾਚੀ ਗੱਲ ਲੈ
ਚਾਚੀ ਕਾ,
<laughs> ਚੱਲ
ਚਾਚੀ ਕਾ।
ਬੁਲਾਤੀ ਉਹਨੇ ਆਪਣੇ ਆਪ ਚ ਸਤਿ
ਦੋ ਹੱਥ,
ਚੱਲ ਐਂ ਕਰ ਫਿਰ ਓਏ,
ਸ੍ਰੀ ਅਕਾਲ।
ਦੋ ਹੱਥਾਂ ਦਾ ਬੁਲਾ।
ਆ ਜਾ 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 ਆ
ਆ ਜਾ ਕਰਦੇ,
ਐ ਕਰਦੇ ਫਿਰ, ਆਜੋ ਆਜੋ
ਜਾ ਆ ਜਾ ਆ ਜਾ ਕਰੀ।
ਆ ਜਾ ਆ ਜਾ ਆ ਜਾ, ਕਰਦੇ ਕਰਦੇ, ਆ ਜਾ ਆ ਜਾ।
ਆਜੋ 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 ਆਜੋ। ਇਹਦੇ ਹੱਥ ਚੀਜੀ ਆ ਜਿਹੜੇ ਕਿ ਕਰਨੀ ਆ।
ਚੀਜੀ ਹੈ।
ਹਾਂ, ਆਏ ਆਏ ਕਰਦੇ ਪੁੱਤ,
ਉਹਨੇ ਤਾਂ ਹੀ ਜੀ ਆਏ ਸਤਿ ਸ੍ਰੀ ਅਕਾਲ ਕਰਤੀ।
<laughs> ਤੇ
ਬੁਲਾ ਲੈ ਪੁੱਤ, ਬੁਲਾ ਆਜੋ
ਬੁਲਾ ਲਾ।
ਆ ਲੱਡੂ ਜੋਗੀ ਭਾਈ ਅਸੀਂ ਚਲੋ ਦੋਨਾਂ ਦਾ ਸਰੀ ਜਾਣਾ, ਨਾਲੇ ਹਰਗੁਣ ਦਾ ਨਾਲੇ ਮਨਕੀਰਤ ਦਾ।
ਆਜੋ ਆਜੋ।
ਨਾ ਇੱਕ ਗੱਲ ਕਹਿਣੀ ਤੁਹਾਨੂੰ ਮੈਂ,
ਲੈ।
ਹਾਂ।
ਤੁਸੀਂ ਮੰਮੀ ਇਹ ਨਾ ਸਵੇਰੇ ਸਾਜਰੇ ਇਹਨਾਂ ਨੇ ਅਮਨੇ ਵੀਰੇ ਨੂੰ ਫੋਨ ਲਾਇਆ ਹੋਇਆ ਤਾਂ ਅਮਨੇ ਵੀਰੇ ਨੂੰ ਕਹਿੰਦੇ ਇਹ ਕਿਤੇ ਜਾ ਕੇ ਆਈਏ।
ਹੂੰ ਹੂੰ।
ਮੇਰੇ ਕੰਮ ਹੀ ਖੜੇ ਹੋ ਗਏ, ਮੇਰੀ ਅੱਖਾਂ ਖੁੱਲ ਗਈਆਂ, ਕਹਿੰਦੇ ਉੱਠ ਗਈ ਉੱਠ ਗਈ ਉੱਠ ਗਈ।
ਹਾਂ
ਪਤਾ
ਕਿੱਥੇ ਨੂੰ ਜਾਣ ਦਾ ਪਲਾਨ ਬਣਦਾ?
ਪਲਾਨ ਦੇਖ, ਜਦ ਜਦ ਤੂੰ ਮਾਲਾਂ ਗਈ ਹੋਈ ਤੀ, ਜਦ ਮੈਂ ਉਹਨਾਂ ਨੂੰ ਕਿਹਾ ਤਾਂ ਮੈਂ ਕਿਹਾ ਚੱਲ ਕਿਤੇ ਘੁੰਮਣ ਚੱਲਦੇ ਪੰਜ ਚਾਰ ਜਾਣੇ ਰਲ ਕੇ, ਬਈ ਜਦ ਚੱਕਰ ਨਹੀਂ, ਜਦ ਥੋੜਾ ਜਿਹਾ ਚੱਕਰ ਆਇਂਦਾ ਬਜਾਈ ਦਾ ਕੰਮ ਤਾਂ ਉਹਨੂੰ ਵੀ, ਹਾਂ ਉਹਨੂੰ ਵੀ ਫਿਰ ਉੱਧਰ ਉਹਨੇ ਨਾ ਆਪਣੇ ਚਾਚਾ ਜੀ ਦੇ ਮੁੰਡੇ ਨਾਲ ਬਟਾਈ ਪਰ ਕਰਦਾ ਖੇਤੀ ਅਮਨ, ਤੇ ਉਹਨੂੰ ਵੀ ਕੰਮ ਤਾਂ ਫਿਰ ਬਜਾਈ ਬਜੂਈ ਨਾਲ ਕਰਾਉਂਦਾ ਹੁੰਦਾ ਉਹ, ਤੇ ਸਾਨੂੰ ਵੀ ਭਾਈ ਹੁਣ ਇੱਧਰ ਬਜਾਈ ਦਾ ਟਾਈਮ ਤਾਂ ਮਤਲਬ ਉਹ ਵਾਲਾ ਮਹੀਨਾ ਸਮਝ ਲਓ ਕੰਮਾਂ ਕਾਰਾਂ 'ਚ ਲੰਘ ਗਿਆ।
ਹੂੰ। ਮੈਂ ਤੇ ਡਰ ਕੇ ਤਾਂ ਗਏ ਨੀ। ਹਾਂ, ਫਸਲ ਦਾ। ਹਾਂ ਹਾਂ, ਵੈਰੀ ਗੁੱਡ, ਹਰ ਗੁੱਡ।
ਨਹੀਂ ਨਹੀਂ ਅਸੀਂ ਪੂਰਾ ਪਲਾਨ।
ਜਿਹੜਾ ਕੱਤਕ ਦਾ ਮਹੀਨਾ ਹੁੰਦਾ ਨਾ, ਇਹ ਪੱਗ ਬੰਨ੍ਹਦਾ ਬੰਦਾ ਪਛੇਤਾ ਹੁੰਦਾ ਜ਼ਿਮੀਂਦਾਰ।
ਹਾਂਜੀ ਹਾਂ, ਇਹ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਕੱਤਕ ਦੇ ਮਹੀਨੇ ਵਿੱਚ ਜ਼ਿਮੀਂਦਾਰ ਪੱਗ ਬੰਨ੍ਹਦਾ ਵੀ ਲੇਟ ਹੁੰਦਾ,
ਹਾਂ, ਪੱਗ ਬੰਨ੍ਹਦਾ ਵੀ ਪਛੇਤਾ ਹੁੰਦਾ। ਹਾਂ,
ਅੱਛਾ, ਉਹ ਗੱਲ ਕਹਿੰਦੇ ਆ।
ਮਤਲਬ ਇੰਨਾ ਵੀ ਟਾਈਮ ਨਹੀਂ ਹੁੰਦਾ।
ਇੰਨਾ ਟਾਈਮ ਨਹੀਂ ਹੁੰਦਾ ਜ਼ਿਮੀਂਦਾਰ ਕੋਲ।
ਇਹ ਕਹਾਵਤ ਬਣੀ ਵੀ ਆ ਸਿਆਣਿਆਂ ਦੀ,
ਕਣਕ ਲਾਈ ਹੈ ਨਾ,
ਸਿਆਣਿਆਂ ਦੀ
ਸਿਆਣਿਆਂ ਦੀ।
ਕਣਕ ਬੀਜੀ ਹੈ, ਸੌਰੀ।
ਕਣਕ ਬੀਜੀ ਆ
ਹਾਂ, ਇਸ ਕਰਕੇ ਕਹਿੰਦੇ
ਬਜਾਈ ਚ
ਤੇ ਉਹ ਦਿਨ ਇਹੋ ਜਿਹੇ ਹੁੰਦੇ ਆ।
ਭਾਬੀ। ਅੱਛਾ, ਫਿਰ ਤੁਹਾਤੇ ਜਾ ਨਹੀਂ ਹੋਇਆ।
ਹੂੰ ਤਾਂ ਜਾ ਨਹੀਂ ਹੋਇਆ ਭਾਈ।
ਫਿਰ ਹੁਣ ਇਹ ਪਲਾਨ ਬਣਾ ਰਹੇ ਆ ਮੰਮੀ ਵੀ ਅਸੀਂ ਕਿਤੇ
ਹਾਂ,
ਹੁਣ
ਜਾ ਕੇ ਆਈਏ।
ਪਲਾਨ ਬਣਾਉਂਦੇ ਤਾਂ ਹੀ ਇਹ ਵੀ ਹੁਣ
ਅਸੀਂ ਪਲਾਨ ਨਹੀਂ ਨਹੀਂ
ਨਹੀਂ,
ਕਿਤੇ ਘੁੰਮੇ ਆਈਏ।
ਹੁਣ ਹੁਣ ਅਸੀਂ ਕਰਿਆ ਵਾ ਪਲਾਨ, ਹੁਣ ਅਸੀਂ ਜਾਣਾ ਜੇ ਹੁਣ
ਬਜਾਈ ਚ ਫਸੇ ਵੇ ਤੇ
ਸਾਨੂੰ ਗਰੀਬਾਂ ਨੂੰ ਕੌਣ ਲੈ ਕੇ ਜਾਊਗਾ?
ਕੋਈ ਗੱਲ ਨਹੀਂ, ਤੁਹਾਨੂੰ ਜਾਂ ਤੁਹਾਡਾ ਟਾਈਮ ਹੁੰਦਾ ਤੁਹਾਨੂੰ ਵੀ ਘੁਮਾ ਦੀਦਾ। ਹੁਣ ਅਸੀਂ ਇੱਕ ਯਾਰੀ ਦੋਸਤੀ ਇਹੋ ਜਿਹੀ ਚੀਜ਼ ਹੁੰਦੀ, ਸਾਰੀ ਜ਼ਿੰਦਗੀ ਚਾਹੇ ਬੰਦਾ ਬੁੜਾ ਹੋ ਜਾਵੇ, ਯਾਰਾਂ ਦੋਸਤਾਂ ਅਗਲੇ ਮਾੜਾ ਮੋਟਾ ਘੁੰਮਣਾ ਫਿਰਨਾ ਉਹ ਅਲੱਗ ਹੀ ਨਜ਼ਾਰਾ ਹੁੰਦਾ।
ਅੱਛਾ ਮੰਮੀ, ਜਿਹਦੇ ਮੰਮੀ ਨੇ ਇੰਨੇ ਬੜੇ ਕਰਤੇ, ਤੁਸੀਂ ਉਂਗਲੀ ਫੜ ਫੜ ਕੇ ਮੰਮੀ ਨੇ ਘੁਮਾਏ ਆ।
ਉਹ ਘੁਮਾਏ ਨੀ,
ਹਾਂ
ਉਹ ਉਹ
ਉਹ ਘੁਮਾਏ ਨੀ।
ਨਹੀਂ
ਉਹਨਾਂ ਘੁਮਾਏ ਨਹੀਂ।
ਜੀ ਨਹੀਂ, ਉਹ
ਉਹ ਤਾਂ ਠੀਕ ਆ ਮੰਮੀ,
ਹਾਂ
ਠੀਕ ਨਹੀਂ, ਉਹ ਠੀਕ ਹੀ ਆ।
ਉਹ ਤਾਂ ਮੈਂ ਸਮਝਦਾ ਤੁਹਾਡੀ ਗੱਲ,
ਹਾਂ, ਤੇ
ਹਾਂ,
ਪਰ ਫੇਰ
ਯਾਰਾਂ ਦੋਸਤਾਂ ਗੱਲ ਘੁੰਮਣੇ ਦਾ ਨਜ਼ਾਰਾ ਹੀ ਹੋਰ ਹੈ। ਐਂ ਕਹਿ, ਮਾਂ ਬਾਪਾਂ ਦਾ ਨਜ਼ਾਰਾ ਨਹੀਂ ਹੁੰਦਾ।
ਹਾਂ ਬਸ ਗੱਲ ਆ ਏ ਮਾਂ ਬਾਪਾ ਕਹਿੰਦਾ ਨਹੀਂ ਚਲੋ ਹੈ ਤਾਂ ਭਲਾ ਜ਼ਿੰਦਗੀ ਸਾਡੀ ਮਾਂ ਬਾਪਾਂ ਨਾਲ ਹੀ ਆ।
ਮਾਂ ਬਾਪ ਨੇ ਸੌ ਜਗ੍ਹਾ ਤੇ ਰੋਕ ਟੋਕ ਕਰਨੀ ਆ, ਪਤਾ ਹੀ ਨਹੀਂ ਕਰਨਾ, ਪਤਾ ਹੀ ਨਹੀਂ ਕਰਨਾ।
ਤਾਂ ਹੀ ਤਾਂ ਹੀ ਕਹਿੰਦੇ ਆ।
ਯਾਰ ਦੋਸਤਾਂ ਨੇ ਕਰਨੀ ਨਹੀਂ।
ਹਾਂ,
ਯਾਰ ਉਹ ਤਾਂ ਸਾਡੇ ਸਾਰੇ ਹੀ ਇਹੋ ਜਿਹੇ ਇਕੱਠੇ ਹੋਏ ਹੁੰਦੇ ਆ।
ਹੁਣ ਮਾਂ ਬਾਪ ਨਾਲ ਦਾ ਉੱਚਾ ਨੀਵਾਂ ਵੀ ਦੇਖਣਾ, ਇੱਥੇ ਨਹੀਂ ਵੜਨਾ, ਆਤਾ ਨਹੀਂ ਉੱਚੇ ਨੀਵੇਂ ਥਾਂ ਤੇ
ਫਿਰ ਤੂੰ ਬੂਸੀਆਂ ਮਾਰਨੀ ਉਧਰ ਉਧਰ। ਹਾਂ, ਰੋਕਣਾ ਏ।
ਹਾਂ
ਜਾਣਾ।
ਮਾਂ ਬਾਪ ਨੇ ਕਹਿਣਾ ਗੱਡੀ ਹੌਲੀ ਚਲਾ,
ਹਾਂ,
ਹਾਂ ਉਹੀ ਗੱਲ ਆ ਫਿਰ, ਇਹੀ
ਹਨਾ? ਯਾਰ ਦੋਸਤ ਨੇ ਨਾ ਖਿੱਚਦੇ ਰੱਖ ਕੇ, ਬਿੰਦਿਆ ਤੂੰ ਘਬਰਾਉਂਦਾ ਕਾਹਤੇ, ਆਈ ਨਹੀਂ ਪਤਾ ਗੱਡੀ
ਹਾਂ, ਆ-
ਚੱਕਰ
ਰੱਖੀ।
ਆਹੀ ਤਾਂ ਗੱਲ ਆ।
ਚੱਕਰ ਦਾ ਆਹੀ ਹੁੰਦਾ।
ਹੂੰ।
ਮਾਂ ਬਾਪ ਨੇ ਕਹਿਣਾ ਹੌਲੀ ਰੱਖ।
ਹਾਂ, ਨਹੀਂ ਉਹ ਉਹ ਮੇਰੇ ਨਾਲ ਵਾਲੇ ਜਿਹੜੇ ਉਹ ਉਹ ਨਹੀਂ ਆਏ, ਕਹਿੰਦੇ ਵੀ ਖਿੱਚਦੇ, ਉਹ ਤਾਂ ਉਹ ਕਹੀ ਜਾਂਦੇ ਉਹ ਹੌਲੀ ਹੌਲੀ।
ਉਹਨਾਂ ਨੂੰ ਟੈਨਸ਼ਨ ਹੈ। ਸਰਦਾਰ ਜੀ ਉਹ ਜਿਹੜਾ ਗੱਡੀ ਨੂੰ ਜਹਾਜ਼ ਬਣਾ ਲੈਂਦੇ।
ਨਾ ਸੱਚੀ ਗੱਲ ਆ ਭਾਈ, ਸੇਫਟੀ ਵੀ ਜ਼ਰੂਰੀ ਆ।
ਹਾਂ,
ਸਭ ਕੁਝ ਜ਼ਰੂਰੀ ਆ ਮੰਮੀ।
ਅਲਾ ਕਹਿੰਦਾ ਹੌਲੀ ਚੱਲੋ,
ਨਹੀਂ ਨਹੀਂ ਬਿਲਕੁਲ ਬਿਲਕੁਲ ਉਹ ਤਾਂ ਹੈਗੀ।
ਥੋੜਾ ਜਿਹਾ ਲੇਟੇ ਪਹੁੰਚ ਜੂਗੇ।
ਵੀ ਦਸ ਮਿੰਟ ਬੰਦਾ ਲੱਗ ਜੂਗਾ ਟਾਈਮ, ਬੰਦਾ ਬਚ ਜਾਂਦਾ, ਸੱਟ ਪੇਟ ਤੇ ਡਰ ਲੱਗਦਾ।
ਹੂੰ ਇਹ ਤਾਂ ਹੈ।
ਫਿਰ ਤੁਸੀਂ ਸਾਨੂੰ ਕਿਤੇ ਨੂੰ ਲੈ ਚੱਲੋ, ਕਿਸ਼ਤੀ ਕੁਸ਼ਤੀ ਚ ਘੁਮਾ ਲਓ।
ਬਚਾਓ।
ਤੁਹਾਨੂੰ ਦੱਸੋ ਫਿਰ ਅੱਜ ਕਿੱਥੇ ਜਾਣਾ?
ਹਮ,
ਲੈ ਮਜ਼ਾਕ ਦੀ ਗੱਲ ਨਹੀਂ ਲੈ ਵੀ ਅੱਜ ਦੱਸੋ ਫਿਰ ਅੱਜ ਘੁੰਮ ਜਾਣਾ ਘੁੰਮਣ ਅੱਜ ਕਿਤੇ?
ਜਾਂ ਤੂੰ ਜਿੱਥੇ ਤੂੰ ਲੈ ਜਾਵੇਂ ਚੱਲ। ਹਾਂ,
ਕਿਸ਼ਤੀ ਕੁਸ਼ਤੀ ਚ ਘੁਮਾ ਲਿਓ ਸਾਨੂੰ।
ਗੱਲ ਹੈਗੀ ਆ ਜੀ ਏਦਾਂ,
ਪਰ ਇੱਕ ਗੱਲ ਹੈ ਯਾਰ, ਮਜ਼ਾ ਜਿਹਾ ਨਹੀਂ ਆਉਣਾ।
ਹਾਂ, ਕਾਤੇ?
ਇੱਕ ਅੱਧੀ ਦੀਦੀ ਨੂੰ ਵੀ ਸੱਦ ਲਓ।
ਦੀਦੀ ਨੂੰ ਹੁਣ
ਰੱਜੀ ਦੀਦੀ ਤਾਂ ਢਿੱਲੇ ਆ।
ਰੱਜੀ ਦੀ ਢਿੱਲੀ ਆ।
ਓਏ ਇਹ ਲੈ ਲੈ।
ਰੱਜੀ ਦੀ ਨੂੰ ਤਾਂ ਫਿਰ ਊਂ ਵੀ ਜੇ ਅੱਜ ਜਾਣਾ, ਫਿਰ ਰੱਜੀ ਦੀ ਤਾਂ ਊਂ ਵੀ ਲੇਟ ਹੋ ਜਾਣਾ।
ਵੈਸੇ ਗੱਲ ਕਰਦੀ ਆ, ਖਮਾਣੋ ਖਰੜ ਤੱਕ ਆ ਸਕਦੀ ਸੀ ਗੱਲ।
ਹਾਂ।
ਇੱਕ ਮੈਂ ਤੁਹਾਨੂੰ ਦੱਸਾਂ ਵੀ ਉਹ ਦੀਦੀ ਢਿੱਲੇ ਆ।
ਹੂੰ ਕਿਉਂਕਿ ਹੁਣ ਟਾਈਮ ਹੋ ਗਿਆ।
ਹਾਂ, ਕੁਛ ਉਹਨਾਂ ਨੂੰ ਮੈਰਿਜਿਸ ਬਹੁਤ ਆ, ਬਹੁਤ ਵਿਆਹ ਹੈ ਉਹਨਾਂ ਨੂੰ।
ਹੂੰ।
ਹੂੰ
ਫਿਰ ਇੱਧਰ ਚੱਲਣ ਵਾਲੇ ਦੀਦੀ ਤਾਂ ਵਿਚਾਰੇ ਡੰਗਰਾਂ ਵਾਲੇ ਬਿਜ਼ੀ ਹੈ ਕਰਨ ਕਰਨ ਕਿਆ।
ਉਹਨਾਂ ਦਾ ਚਲੋ ਕੰਮ ਕੰਮ ਕਾਰ ਕਰਕੇ ਮੁਸ਼ਕਿਲ।
ਉਹ ਯਾਰ ਕਿਤੇ ਪਲਾਨ ਬਣਾਓ, ਦੀਦੀ ਨੂੰ ਜ਼ਰੂਰ ਲੈ ਕੇ ਜਾਣਾ ਕਿਤੇ ਨੇੜੇ ਤੇੜੇ ਹੀ ਚੱਲਿਓ, ਬਸ ਦੀਦੀ ਨਾਲ ਇੰਜੋਏ ਕਰ।
ਕਿਹਨੂੰ? ਮੀਤ ਦੀਦੀ ਨੂੰ?
ਹਾਂ,
ਕੋਈ ਨਾ ਲੈ ਜਾਂਗੇ।
ਹੂੰ।
ਹੋਰ ਕੀ। ਇੱਕ ਨਿੱਕਾ
ਤੇ
ਚੱਲ ਘੁੰਮੇ ਆਊਗੀ ਕਿਤੇ।
ਦੀਦੀ ਰਹੀ।
ਨਿੱਕਾ ਦੀਦੀ ਨੂੰ ਪੁੱਛ ਸਕਦੇ ਹਾਂ ਅੱਜ ਆਪਾਂ।
ਹਾਂ, ਉਹਨਾਂ ਨੂੰ ਪੋਸੀਬਿਲਿਟੀ ਮੈਨੂੰ ਲੱਗਦੀ ਆ,
ਕਿਆ ਕਹਿਣਾ?
ਹੂੰ
ਪੋਸੀਬਿਲਿਟੀ ਹੈਗੀ ਉਹਨਾਂ ਦੀ ਜਾਣ ਦੀ।
ਇਹ ਨੀ ਲੈਣਾ ਪੁੱਤ।
ਨਿੱਕਾ ਦੀਦੀ ਨੂੰ ਕਰੀਏ ਫੋਨ ਫਿਰ,
ਹਾਂ ਨਹੀਂ।
ਕਰ ਲੈਂਦੇ ਆ ਹੁਣ ਫੋਨ ਦੋ ਮੈਨੂੰ, ਲਾ ਮੈਂ ਫੋਨ ਲਾਵਾਂ ਦੂਜਾ।
ਪੁੱਛ ਲੈਂਦੇ ਆ। ਫੋਨ ਮੇਰਾ ਅੰਦਰ ਚਾਰਜ ਲੱਗਿਆ ਹੋਇਆ ਡਰਾਇੰਗ ਰੂਮ 'ਚ।
ਅੱਛਾ ਚਲੋ, ਉਹਨਾਂ ਨੂੰ ਬਾਅਦ ਚੋਂ ਕਰਕੇ ਪੁੱਛ ਲੈਂਦੇ ਆ ਫਿਰ। ਤੇ ਤੁਸੀਂ ਆਏ ਤਾਂ ਦੱਸੋ ਜੀ ਫਿਰ ਸਾਨੂੰ ਲੈ ਕੇ ਕਿੱਥੇ ਚੱਲੇ?
ਹੂੰ ਕਿੱਥੇ ਜਾਣਾ ਐ ਦੱਸੋ।
ਜਿੱਥੇ ਚੱਲੂੰਗਾ ਚੱਲੂੰਗੀ ਨਾਲ ਤੇਰੇ ਵੇ, ਟਿਕਟਾਂ ਤਿੰਨ ਲੈ ਲਈ। ਇਹਦੀ ਤਾਂ ਫ੍ਰੀ ਆ।
ਹਾਂ।
ਹੁਣ ਦੇਖ, ਲੋਕਲ ਏਰੀਆ ਤਾਂ ਆਪਾਂ ਬਥੇਰਾ ਘੁੰਮੇ ਹੋਏ ਹਨਾ।
ਹੂੰ।
ਜੀ ਤਾਂ ਮੇਰਾ ਵੀ ਕਰਦਾ, ਮੈਂ ਕਹਿੰਦਾ ਕਿਤੇ ਪਹਾੜੀ ਪੁਹੜੀ ਏਰੀਆ 'ਚ ਚੱਲੀਏ। ਹੂੰ
ਦੀਦੀ ਨੂੰ ਸੱਦਾ ਦੇਈਏ ਨਾ।
ਚਲੋ ਫਿਰ।
ਐ ਮੰਮੀ
ਚੱਲ ਫੇਰ ਘੁਮਾ ਜਿੱਥੇ ਘੁਮਾਉਂਦਾ ਅੱਜ।
ਪੱਕੀ ਗੱਲ ਆ?
ਦੀਦੀ ਆਇਓ ਮੜਾ ਜਾ,
ਹਾਂ, ਮੈਨੂੰ ਵੀ ਲੈ ਕੇ ਜਾਊਂਗਾ।
ਤੂੰ ਵੀ ਚੱਲ ਮੰਮੀ, ਹੱਦ ਹੋ ਗਈ।
ਪੰਜ ਕੁ ਮਿੰਟ ਲਈ ਆ ਜਾਓ।
ਅੱਛਾ।
ਤੀ ਮਾਤਾ ਤੂੰ ਵੀ ਚੱਲ, ਤੈਨੂੰ ਕਿਆ ਜਵਾਬ ਆ?
ਠੀਕ ਹੈ। ਬਾਪ।
ਹੈ ਬਾਪਾ ਜੀ, ਲੈ ਜਾਈਏ ਮੰਮੀ ਨੂੰ?
ਪਾਪੇ ਤੇ ਬਹੁਤ ਮਾਰ ਦੇਣਾ, ਮਾਂ ਨੂੰ ਮੂਹਰੇ ਰੱਖਿਆ ਪਿਆ, ਮੈਨੂੰ ਨਹੀਂ ਪੁੱਛਦਾ ਕੋਈ।
ਹਾਂ, ਮਾਂ ਨੂੰ ਲੈ ਜਾ, ਬੁੜੇ ਨੂੰ ਕੌਣ ਪੁੱਛਦਾ?
ਦੇਖਿਆ।
ਵੇ ਤੁਸੀਂ ਵੀ ਚਲੋ, ਪਰ ਚੱਕਰ ਆਏ ਹੋ ਜਾਂਦਾ ਨਾ ਫਿਰ ਥੋੜਾ ਜਿਹਾ ਘਰ ਦਾ ਚੱਕਰ ਪੈ ਜਾਂਦਾ, ਘਰਾਂ ਨਹੀਂ ਕੋਈ ਪਾਪਾ ਹੀ ਹੁੰਦਾ।
ਹੂੰ
ਹੁਣ ਆ ਪਿੱਛੇ ਜੇ ਭਾਈ ਸਾਡੇ ਪਿੰਡ ਚਾਰ ਮੈਸਾਂ ਖੋਲ ਹੋ ਗਈਆਂ,
ਮੈਸਾਂ ਚੋਰੀਆਂ ਹੋ ਗਈਆਂ।
ਹੂੰ
ਤਿੰਨ ਸੌਰੀ, ਤੇ
ਬੁੜੇ ਨਾ ਮੈਸਾਂ ਦੀ ਵੀ ਰਾਖੀ ਰੱਖਣੀ।
ਪਰ ਫਿਰ ਫਿਰ ਇਹੋ ਜਿਹਾ ਕੰਮ ਭਾਈ ਮੁਸ਼ਕਲ ਹੋ ਜਾਂਦਾ ਤਾਂ ਕਰਕੇ।
ਹੋਰ ਬੁੜੇ ਮੈਸਾਂ ਦੀ ਰਾਖੀ ਰੱਖਦੇ ਨੇ ਧੀਆਂ ਬੁੜੀਆਂ ਘਰ ਦੀ।
ਹਾਂ, ਹੋ
ਹੂੰ
ਹਨਾ।
ਚਲੋ ਕੋਈ ਨਾ, ਹੁਣ ਤਾਂ ਰਾਖੀ ਕਰਨ ਵਾਲੇ ਉਹ ਖੂੰਜੇ 'ਚ ਲੱਗੇ ਹੋਏ ਹੁਣ ਤਾਂ।
ਫਿਰ ਤਾਂ ਗੇਟ ਆ, ਫਿਰ ਤਾਂ ਗੇਟ
ਉਹ ਫਿਰ ਖੂੰਜੇ 'ਚ ਤਾਂ ਲੱਗਿਆ ਹੋਇਆ ਕੈਮਰਾ, ਉਹ ਕੈ ਕੈਮਰੇ ਨੇ ਉਹ ਥੋੜੀ ਕਰਨਾ, ਚੋਰ ਥੋੜੀ ਫੜਨਾ।
ਨੂਰ ਦੇ ਪਾਪਾ।
ਆਹੋ ਆਹੋ, ਬੁਲਾ ਦੇ ਸਤਿ ਸ੍ਰੀ ਅਕਾਲ।
ਗੇਟ
ਮੈਂ ਨੀ ਬੁਲਾਣੀ।
ਮੈਂ ਨੀ ਬਾਉਣੀ, ਕਿਆ ਨੀ ਬਾਉਣੀ ਤੈਂ? ਤੂੰ ਚੁੱਕਾ
ਇਹ ਤੇਰੀ ਕਿਆ ਕਹਿੰਦੀ?
ਕਿਆ
ਕਿਆ ਕਹਿੰਦੀ ਸਵੇਰੇ?
ਸਵੇਰੇ ਕਹਿੰਦੀ ਮੈਂ ਦੌੜ ਲਗਾਤੀ ਹੂੰ।
ਕਿਆ ਨੀ। ਬੁਲਾ ਪੁੱਤ।
ਦੇਖ ਲਓ, ਹਿੰਦੀ ਬੋਲਣ ਲੱਗ ਗਈ ਜੀ,
ਪੁੱਤ ਦੇਖੀ।
ਹੈਂ
ਹਿੰਦੀ ਬੋਲਣ ਲੱਗ ਗਈ।
ਹਾਂ,
ਮੈਂ ਦੌੜ ਲਗਾਤੀ ਹੂੰ, ਮੈਂ ਗਿਰ ਜਾਤੀ ਹੂੰ, ਮੈਂ ਆਤੀ ਹੂੰ, ਆਏਂ ਕਰਦੀ ਆ।
ਉਹ ਨੂਰੇ। ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਹੂੰ।
ਉਹ ਚੱਕਰ ਏਦਾਂ ਨਾ, ਉਹ ਜਦ ਹੁਣ ਫੋਨ ਥੋੜਾ ਦੇਖੀ ਜਾਂਦੀ ਰੀਲਾਂ ਰੂਲਾਂ, ਉਹਦੇ ਚ ਹਿੰਦੀ ਬੋਲਦੇ।
ਉਹ ਚ ਹਿੰਦੀ ਉਹ ਬੋਲਦੇ ਆ ਨਿਆਣੇ। ਉਹ ਕਹਿੰਦੇ ਆਜਾ, ਆਤੀ ਹੂੰ, ਜਾਤੀ ਹੂੰ, ਬਸ ਉਹੀ ਕਹਿੰਦੀ ਮੈਂ ਦੌੜ।
ਕਿੱਥੇ ਰੱਖਤੇ?
ਡੈਡੀ ਜੀ ਕਹਿੰਦੇ ਨੂੰ ਵੀ ਉਰੇ ਆ ਜਾ, ਉਰੇ ਨਹੀਂ, ਮੈਂ ਦੌੜ ਲਗਾਤੀ ਹੂੰ, ਦੌੜ ਲਗਾਤੀ ਹੂੰ।
ਇਹਨੇ ਕੇ ਖਾਣੇ ਆ।
ਪਤਾ ਨਹੀਂ ਕਿਆ,
ਅੱਛਾ
ਲੱਡੂ ਨੂਰ, ਉਹ ਨੂਰੇ, ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਡੈਡੀ ਨੂੰ ਤਾਂ ਸਮਝ ਹੀ ਨਹੀਂ ਆਇਆ, ਕਹਿੰਦੇ ਪਤਾ ਨਹੀਂ ਕਿਆ ਕਹਿੰਦੀ ਆ।
ਮੈਂ
ਮੈਂ ਨੀ
ਮੈਂ ਨਹੀਂ ਆਊਗਾ।
ਤੂੰ ਹੱਸ ਨਾ, ਤੂੰ ਹੱਸ।
ਚੁੱਪ ਜਦੇ ਹੱਥ ਬੰਦੀ। ਪੁੱਤ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ,
ਬਾਦੀ।
ਬੁਲਾ ਦੇ, ਉਹ ਬੁਲਾ ਦੇ ਯਾਰ। ਉਹ ਯਾਰ ਸਤਿ ਸ੍ਰੀ ਅਕਾਲ ਬੁਲਾ ਦੇ,
ਕਿਆ ਨਹੀਂ ਬੁਲਾਉਂਗਾ ਤੂੰ?
ਹੈਂ?
ਤਤਰੀ ਬਹੂ
ਸਤਿ ਸ੍ਰੀ ਅਕਾਲ ਬੁਲਾ ਦੇ ਯਾਰ।
ਉਹ ਬਾਦੀ।
ਇਹਨੂੰ ਚੀਜੀ ਨਾ ਲੈ ਕੇ ਆਇਓ ਫੇਰ।
ਤੂੰ ਸੋਹਣਾ ਪੁੱਤ ਨਹੀਂ ਫਿਰ, ਤੂੰ ਸੋਹਣਾ ਪੁੱਤ ਹੈ ਨਾ।
ਗੰਦਾ ਬੱਚਾ, ਗੰਦਾ ਬੱਚਾ,
ਹਾਂ।
ਹਰਗੁਣ ਕੁੱਟਣੀ ਫਿਰ ਮੈਂ
ਗੰਦਾ ਬੱਚਾ ਤੂੰ, ਤੂੰ ਗੰਦਾ ਬੱਚਾ।
ਹੈਂ?
ਮੈਂ ਹਰਗੁਣ ਕੁੱਟਣੀ ਫਿਰ।
ਕਿਆ ਕਹਿੰਦੇ?
ਨਹੀਂ, ਸਤਿ ਸ੍ਰੀ ਅਕਾਲ ਬੁਲਾ ਦੇ।
ਉਹ ਕਹਿੰਦੇ ਹਰ ਗੁਣ
ਹਾਂ
ਬੁਲਾ ਦੇ,
ਕੁੱਟ ਦੇਣੀ।
ਗੰਦਾ
ਛੇਤੀ ਕਰ,
ਆ ਦੇਖ,
ਬੱਚਾ ਨਹੀਂ ਕਹਿੰਦਾ।
ਲੈ ਮੈਂ ਕੁੱਟਾਂ ਇਹਨੂੰ ਫੜ ਕੇ।
ਮੰਮਾ, ਮੰਮਾ ਕਹਿੰਦੀ
ਹਰਗੁਣ
ਮੰਮਾ ਕਹਿੰਦੇ
ਹਰਗੁਣ ਕੁੱਟਣੀ ਮੈਂ।
ਆ ਦੇ,
ਛੇਤੀ ਬੁਲਾ ਦੇ, ਸਤਿ ਸ੍ਰੀ ਅਕਾਲ ਛੇਤੀ ਬੁਲਾ ਦੇ,
ਹਾਂ, ਕਾਕੇ ਨੂੰ ਨਾ
ਉਹ
ਬੁਲਾ ਦੇ ਪੁੱਤ।
ਭੱਜੀ ਜਾ ਜਾ ਭੱਜ ਕੇ ਜਾ, ਕਹ ਨਾ ਕੁੱਟਣੀ ਨਹੀਂ।
ਆ ਗਈ, ਕਹਿੰਦੀ ਖੜ ਜਾ,
ਉਹ ਦੇਖ ਲਾ ਸੀਸੀ ਉਹ ਮਾਰਨ
ਤੇ ਮਾਰੀ ਨਾ, ਮਾਰੀ ਨਾ।
ਕਹਿੰਦੀ
ਆਈ ਤੇ।
ਕਿਆ ਹੈ? ਇਹ ਕੁੱਟਣੀ।
ਹਰਗੁਣ ਨਹੀਂ ਕੁੱਟਣੀ ਕਾ
ਹਾਂ,
ਨਾ।
ਭੈਣਾਂ
ਚੂਹਾ।
ਹਰ ਨੂੰ ਨਹੀਂ ਕੁੱਟਣ ਦਿੰਦੀ ਹੈਗੀ।
ਭੈਣਾਂ ਦਾ ਆਪਸ ਚ ਦੇਖ ਲਓ ਪਿਆਰ, ਇੱਕ ਗੱਲ ਆ।
ਹਾਂ
ਤੇ ਦੀਦੀ ਇਹ ਕਹਿੰਦੇ ਲੈ ਕੇ ਜਾਣਾ ਕਿਤੇ ਘੁਮਾਉਣ।
ਚਲੋ ਫਿਰ ਚੱਲਦੇ ਹਾਂ।
ਹਾਂ ਚਲੋ ਚੱਲੀਏ।
ਹੋਰ ਕਿਆ, ਚਲੋ ਚਲੋ
ਦੱਸੋ ਫੇ ਭਾਈ ਕਿੱਥੇ ਜਾਣਾ?
ਕੁੱਲੂ ਮਨਾ।
ਨਾ,
ਕੁੱਲੂ ਮਨਾਲੀ।
ਇਹ ਕੁੱਲੂ ਮਨਾਲੀ ਅਸੀਂ ਜਾਏ ਕੋਈ ਫਾਇਦਾ ਨਹੀਂ ਜਾਣ ਦਾ।
ਕੁੱਲੂ ਮਨਾਲੀ ਦਾ ਵੈਸੇ ਨਹੀਂ, ਕੁੱਲੂ ਮਨਾਲੀ ਦੇਖੋ ਉਹ ਵਾਲਾ ਪਲਾਨ ਜਿਹੜਾ ਕੁੱਲੂ ਮਨਾਲੀ ਵਾਲਾ, ਉੱਥੇ ਦਾ ਫੇਰ ਆ ਤਾਂ ਪੰਜ ਚਾਰ ਦਿਨ ਵਾਸਤੇ, ਪੰਜ ਹਫ਼ਤੇ ਵਾਸਤੇ ਬੰਦਾ ਜਾਵੇ।
ਆਪਾਂ ਮੈਂ ਸਮੋਸਾ ਸਭ ਕੁਝ ਲੈ ਜਾਣਾ, ਆਪਾਂ ਉੱਥੇ ਹੀ ਜਾਣਾ, ਉੱਥੇ ਹੀ ਆਪਣੀਆਂ ਮੈਸਾਂ ਚ
ਮੈਂ ਸਾਰਾ ਜਾਊਂਗਾ।
ਪਤਾ ਕਿਆ ਚੱਕਰ ਆ, ਉਹ ਵੀ ਪਲਾਨ ਕਰੂੰਗੇ।
ਤੇ ਹੀ ਸਾਰਿਆਂ ਨੇ ਜਾ ਹੋਣਾ ਜੇ ਮੈਸਾਂ ਨਾਲ ਖੜਾਂਗੇ।
ਮੇਰੇ ਦਿਮਾਗ 'ਚ ਮੈਂ ਚੱਲ ਰਹੀ ਆ ਗੱਲ, ਅ ਦੀਦੀ ਰਾਂ ਨੂੰ ਸਾਰੀਆਂ ਨੂੰ ਗੱਡੀ ਲੈ ਜਾਣੀ ਆਪਾਂ ਨੇ ਮਾਲਾਂ ਵਾਲਿਆਂ ਦੀ।
ਚੱਲ ਰਹੀ ਹੈ ਨਾ। ਹਮ। ਥੋੜੀ ਪੈ ਜਾਣੀ ਉਹ, ਥੋੜੀ ਪੈ ਜਾਣੀ ਉਹ।
ਹੈਂ ਨਹੀਂ, ਅੱਠ ਨੌ ਜਣੇ ਆ ਜਾਂਦੇ ਉਹਦੇ 'ਚ।
ਦਸ ਜਣੇ।
ਪਹਿਲਾਂ ਪੁੱਛ ਵੀ ਜਾਣ ਦੀ ਕਦ ਸਲਾਹ ਬਣਦੀ ਹੂੰ ਵੀ ਦਸੰਬਰ ਚ, ਜਨਵਰੀ ਚ, ਫਰਵਰੀ,
ਕਦ ਜਾਣਾ?
ਜਨਵਰੀ ਜਨਵਰੀ 'ਚ ਦੇਖਾਂਗੇ।
ਨੂਰੂ, ਆ ਨੂਰੂ,
ਪੂਰੀ ਠੰਡ ਚ। ਆਹ ਛੋਕਰੇ ਨਾ ਜਿਹੜੇ ਨਲੀਆਂ ਚ ਆਉਂਦੇ ਆ,
ਨਿਆਣੇ ਬਿਮਾਰ ਕਰਨੇ ਜ਼ਿਆਦਾ ਸਾਨੂੰ।
ਫੇਰ ਫੇਰ ਉੱਥੇ ਚੱਕਰ ਆਏ ਆ, ਜਦ ਤੱਕ ਚੱਲ ਨਿਆਣਿਆਂ ਨੇ ਵੀ ਥੋੜ੍ਹੇ ਹੋ ਜਾਣਾ, ਪਰ ਫੇਰ ਉੱਥੇ ਸਨੋ ਪਈ ਵੀ ਹੋਣੀ ਫੇਰ
ਫੇਰ ਔਖਾ ਇਹਨਾਂ ਨੂੰ ਦੀਦੀ।
ਆਪ ਨੂੰ ਸਨੋ ਦੇਖਦੀ, ਨਿਆਣਿਆਂ ਨੂੰ ਵੀ ਸਨੋ ਦੇਖ ਹੋਣੀ ਆ ਭਰਾਵਾ।
ਨਹੀਂ, ਉਹੀ ਤਾਂ ਗੱਲ ਕਰਦੇ ਆ ਇਹ।
ਫੇਰ ਫੇਰ ਦੇਖ ਲਓ ਭਾਈ ਫਿਰ।
ਗਰਮੀਆਂ ਚ?
ਨਹੀਂ,
ਜਨਵਰੀ ਠੰਡ ਆ ਮੰਮੀ, ਇਹਨਾਂ ਦੇ ਬਾਅਦ ਚ ਹੋਣਾ, ਪਹਿਲਾਂ ਮੈਂ ਬਿਮਾਰ ਹੋ ਜਾਣਾ।
ਅੱਛਾ,
ਦੱਸਾਂ ਕਿਆ ਹੈ, ਅਹ ਹਰਗੁਣ ਦੀ ਪਹਿਲੀ ਠੰਡ ਆ।
ਹਾਂ
ਹਾਂ ਦੀਦੀ।
ਜੇ ਇਹਨੂੰ ਇਹ ਲੱਗ ਗਈ ਨਾ, ਹਰ ਸਾਲ ਇਹਨੇ ਬਿਮਾਰ ਹੋਇਆ ਕਰਨਾ।
ਉਹ ਤਾਂ ਭਲਾ ਫੇਰ ਉਹ ਤਾਂ ਮੰਮੀ ਉਹ ਹੁੰਦਾ ਹਨਾ, ਛਿਲੇ ਦੇ ਵਿੱਚ ਹੁੰਦਾ।
ਗਰਮੀ ਚ, ਗਰਮੀ ਚ ਦੇਖ ਲਓ ਪੁੱਤ।
ਨਹੀਂ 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 ਨਹੀਂ,
ਨਹੀਂ ਪੁੱਤ, ਛਿਲੇ ਵਿੱਚ ਇਹਨੂੰ ਹੁੰਦਾ ਨਾ, ਛਿਲੇ ਵਿੱਚ ਇਹ ਤਾਂ ਜੇ ਹੁਣ ਸਿਆਲ ਠੰਡ ਚੜ੍ਹਦੀ ਹੈ ਇਹਦੀ,
ਪਹਿਲੀ ਠੰਡ ਦਾ ਵੀ ਹੁੰਦਾ।
ਹੂੰ
ਪਹਿਲੀ ਠੰਡ ਆ।
ਇਹਦੀ ਪਹਿਲੀ ਠੰਡ ਹੈ।
ਨਹੀਂ ਐਂ ਤਾਂ ਮੈਨੂੰ ਮਾਤਾ ਸਾਡੀ ਦੇ ਪ੍ਰਮਾਣ ਆ, ਮਾਤਾ ਨੇ ਕਿੱਥੇ ਠੰਡ ਲੱਗਣ ਦੇ ਦੇਣਾ।
ਤੁਸੀਂ ਠੰਡ 'ਚ ਲੈ ਕੇ ਵੜ ਜੂਗੇ, ਮਾਤਾ ਵਿਚਾਰੀ ਕਿਆ ਕਰੂਗੀ, ਗਾਲਾਂ ਹੀ
ਉਹ ਇੱਕ ਮਿੰਟ
ਨਹੀਂ ਨਹੀਂ,
ਕੱਢੂਗੀ ਤੁਹਾਨੂੰ।
ਮੇਰੀ ਗੱਲ ਸੁਣ, ਨਿਆਣੇ ਫੇਰ ਵੀ ਬਹੁਤ ਸਟਰੋਂਗ ਆ।
ਲੰਘ ਜਾਂ ਤੋਂ ਠੰਡ ਫੇਰ ਚੱਲੂਗੇ, ਜੇ ਦੇਖਿਆ ਨਾ ਮੌਸਮ ਠੀਕ ਹੋ
ਮੈਂ ਜ਼ਿਆਦਾ
ਆ
ਗਿਆ ਨਾ।
ਹੋਣਾ ਨਾਲੇ ਪਤਾ ਹੈ ਪਿਛਲੀ ਵਾਰੀ ਗਰਮੀ ਚ ਗਏ ਤੇ ਸੂੰ ਸੂੰ ਕਰਦੀ ਉਹ ਆਈ ਤੇ ਛਾਤੀ ਮੰਮੀ ਮੇਰੀ ਛੇਤੀ ਜਾਮ ਹੋ ਜਾਂਦੀ ਜੀ, ਕਿਆ
ਬੜਾ ਪੇਸ਼ੈਂਟ ਤੇ ਬੈਠਾ।
ਆਉਂਦੇ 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 ਨਾ
ਗਲਤੀ ਕਿਸੇ ਦੀ।
ਇਹਨਾਂ ਸ਼ੁਕਰ ਹਰਗੁਣ ਨਾ ਇਹੋ ਜਿਹੀ ਚੀਜ਼ਾਂ ਤੇ ਮਤਲਬ ਇਹਦੇ ਵਿੱਚ ਜਾਵੇ।
ਮੈਂ ਕਹਿੰਦੀ, ਮੈਂ ਤਾਂ ਹੀ ਕਹਿੰਦੀ ਰਵ- ਇਹਦੀ ਨਾ ਤਸਵੀਰ ਰਵਿੰਦਰ ਤੇ ਜਾਵੇ।
ਹਜੇ ਹਜੇ ਮੈਂ ਕਹਿੰਦਾ ਤਾਂ ਮੈਂ ਕਿਹਾ ਚੱਲ ਇੱਕ ਇੱਕ ਰਾਤ ਮਤਲਬ ਹੋਰ ਲਾ ਜਾਈਏ ਵੀ ਚੱਲ ਵੀ ਫੇਰ ਚੱਲਦੇ ਆ।
ਹੂੰ।
ਜੈਸਮੀਨ ਕਹਿੰਦੀ ਨਾ ਜੀ, ਮੈਂ ਨਹੀਂ, ਮੈਨੂੰ ਨਹੀਂ ਸਾਹ ਹੁੰਦਾ।
ਨੂਰੂ, ਨੂਰੂ,
ਚਲੋ ਚੱਲੀਏ। ਪਹਿਲਾਂ ਜਾਣ ਦਾ ਰੱਟ ਲਾਇਆ ਹੋਇਆ ਤਾਂ ਫਿਰ ਆਉਣ ਦਾ।
ਇਹਦੀ ਬਾਜ ਵੀ ਨਹੀਂ ਆਉਂਦੀ ਫਿਰ ਬਾਹਰ, ਚਾਹੇ ਕੋਲ ਖਲੋ ਕੇ ਬਾਜ ਮਾਰੇ।
ਫਿਰ ਦੀਦੀ ਹੁਣ ਕਰਾਂ ਕਿਆ, ਛਾਤੀ ਛੇਤੀ ਜਾਮ ਹੋ ਜਾਂਦੀ ਆ
ਪਹਿਲਾਂ ਜਾਣ ਦਾ।
ਉਹੀ ਤਾਂ ਕਹਿੰਦੀ ਆ।
ਮੇਰੀ। ਹੁਣ ਇਹ ਤਾਂ ਇਹਨਾਂ ਨੂੰ ਮਜ਼ਾਕ ਆ।
ਪਹਿਲਾਂ ਜਸਮੀਨ ਐਂ ਕਹਿ ਵੀ ਜਸਮੀਨ ਪਹਿਲਾਂ ਜਾਣੇ ਦਾ ਚੋ, ਫਿਰ ਕਰਨ ਆਣੇ ਦਾ ਚੋ।
ਹੂੰ, ਫੇਰ ਆਣੇ ਦਾ ਚਾਅ ਹੋਰ।
ਫੇਰ ਤਾਂ ਮੈਨੂੰ ਆਏ ਹੋਏ ਨਾ ਹਟ ਜਾਓ ਪਿੱਛੇ, ਚਲੋ ਘਰ ਨੂੰ ਰਵਿੰਦਰ, ਜਿਵੇਂ ਮਰਜ਼ੀ ਚੱਲ, ਗੱਡੀ ਨੂੰ ਜਹਾਜ਼ ਬਣਾ ਲਾ।
ਹਾਂ,
ਉਹ ਹੀਟਰੇ ਲੈ ਜਾ ਫਿਰ ਨਾਲ,
ਫਿਰ ਤੱਕ। ਹਾਂ
ਹੀਟਰ ਹੈਗਾ ਵੈਸੇ ਮੇਰੇ।
ਜਿਹੜਾ ਛਾਤੀ ਜਾਮ ਨਾ ਹੋ।
ਹੀਟਰ ਲੈ ਜਾਓ, ਜਿਹਨੂੰ ਠੰਡ
ਸਹੀ।
ਨਹੀਂ
ਲੱਗਦੀ ਹੀਟਰ ਚਲਾ ਕੇ ਦੇ ਦਿਓ।
ਹੀਟਰ ਫਿਰ ਇਹਨੂੰ ਗਲ 'ਚ ਹੀ ਪਾਉਣਾ ਪੈਣਾ।
ਹੀਟਰ ਲਾ ਲਓ।
ਹੋਰ ਕਿ ਜਿੱਥੇ ਜਿੱਥੇ ਮੈਂ ਜਾਣਾ ਉੱਥੇ ਉੱਥੇ ਹੀਟਰ ਆਊਗਾ ਨਾਲ।
ਹੂੰ,
ਗਰਮੀਆਂ ਗੁਰਮੀਆਂ ਦੇ ਵਿੱਚ ਉੱਥੇ ਉਹ ਜਾ ਕੇ ਆਉਂਗੇ, ਉਹ ਦੇਖ ਲਓ ਕੋਈ ਗਰਮ ਜਗ੍ਹਾ ਹੈ।
ਆ ਨੂਰੂ, ਪਾਣੀ ਕੋ ਜਾਂਦੀ ਆ ਉਹ ਪਾਣੀ ਕੋਲ।
ਆਵਾਂ ਫਿਰ?
ਗਰਮ ਜਗ੍ਹਾ ਤਾਂ ਹੁਣ ਸਿਆਲ ਮਾ ਤਾਂ ਕਿਤੇ ਵੀ ਨਹੀਂ ਗਰਮ ਜਗ੍ਹਾ।
ਦੱਸਾਂ ਕਿਆ ਏ, ਮਤਲਬ ਥੋੜੀ ਜਿਹੀ ਠੰਡ ਘੱਟ ਹੋਵੇ ਫਿਰ ਜਾ ਆਉਣਾ।
ਮੇਰੇ ਖਿਆਲ ਚ ਮੇਰੇ ਖਿਆਲ ਚ ਰਾਜਸਥਾਨ ਨਹੀਂ।
ਜਾਂ ਤਾਂ ਫਿਰ ਹੁਣ ਜਾ ਹੋਵੇ।
ਹੂੰ
ਚਲੋ ਫਿਰ।
ਉਹ ਤਾਂ ਹੁਣ ਨਿਆ ਜਾ ਹੋਵੇ, ਹੁਣ ਨਿਆਣੇ ਨੀ ਦੇਖਣੇ।
ਯਾਰ ਇਹ ਛੋਟੇ ਛੋਟੇ ਆ।
ਨਹੀਂ, ਗੱਲ ਕਰਦੇ ਆ ਊਂ ਵੀ
ਉਹ ਫਿਰ ਗੱਲ ਤਾਂ ਉਹੀ ਦੱਸ।
ਆਏ ਕਿਹੜਾ ਲੈ ਕੇ ਤੁਰ ਪਿਆ ਭਾਜੀ?
ਅੱਛਾ ਅੱਛਾ।
ਹਲੇ ਸਲਾਹ ਕਰਦੇ ਆ ਵੀ ਜੇ ਜਾਣਾ ਹੋਵੇ
ਗੱਲ ਪਤਾ ਕਿਆ ਮੰਮੀ, ਜੇ ਤਾਂ ਫਿਰ ਜਾਣਾ ਫਿਰ ਤਾਂ ਹੁਣ ਜਾ ਹੋਣਾ, ਗਾਹਾਂ ਤਾਂ ਫਿਰ ਜ਼ਿਆਦਾ ਠੰਡ ਹੋ ਜਾਣੀ ਉੱਥੇ।
ਅੱਛਾ।
ਹੂੰ, ਵੈਸੇ ਸਨੋ ਤਾਂ ਉੱਥੇ ਹੁਣ ਵੀ ਪੈਣ ਲੱਗੀ ਹੋਣੀ, ਕਿਉਂਕਿ ਆਪਾਂ ਗਏ ਤੇ ਗਰਮੀਆਂ 'ਚ ਉੱਪਰ ਪਹਾੜੀਆਂ ਪਰ ਤਾਂ ਜਦੇ ਪਈ ਹੋਈ ਤੀ।
ਤਾਂ ਹੀ ਗੱਲ ਕਰਦੇ ਆ, ਮੈਂ ਲੜ ਲੱਗੀ। ਜਦ ਤਾਂ ਪਈ ਵੀ ਤੀ, ਪਰ ਕਿਆ ਕਰਾਂ, ਗਰੀਬ ਆ।
ਆ ਚੁੰਨੀ ਫਟੀ ਵੀ ਲਈ ਵੀ ਸਾਰੀ। ਹੂੰ
ਲੈ ਕੇ ਨਹੀਂ ਦਿੰਦੇ ਤੁਸੀਂ।
ਨਹੀਂ, ਇਹ ਪਤਾ ਕੀ ਹੋਇਆ, ਇਹ ਟੋਕ ਨਹੀਂ ਲੱਗੀ ਮੰਮੀ, ਇਹ ਮੈਨੂੰ ਲੱਗਦਾ ਉਹ ਉਹਦੇ ਚ ਫਸ ਗਈ ਤੀ, ਇਹ
ਪਰ ਨਵੀਂ ਸੌ ਟੋਕਰੀ ਕਿੱਕਣ ਲੱਗ ਗਈ ਆ।
ਇਹ ਫਿ- ਨਹੀਂ, ਇਹ ਨਾ ਫਿਸਣ ਲੱਗ ਪੈਂਦਾ ਕੱਪੜਾ।
ਉਹਦੇ ਵਿੱਚ। ਮੰਮੀ ਇਹ ਉਹਦੇ ਚ ਫਸ ਗਈ ਤੀ ਇਹ। ਆਹ ਦੇਖੋ,
ਹੂੰ।
ਆਲੇ ਪੂਰੇ ਤੇ ਵੀ ਫਿਸਣ ਲੱਗਿਆ ਵਾ।
ਇਹ ਮੁੱਦੇ ਤੇ ਨਾ ਭਟਕੋ, ਉਧਰ ਜਾਣ ਕੇ ਭਟਕਾਉਂਦੇ ਆ।
ਉਹ ਤਖਤੇ 'ਚ ਫਸ ਗਈ।
ਹਾਂ,
ਐਂ ਕਰਦੇ ਆ, ਮੇਰੀ
ਹਾਂ।
ਦੇਖਿਓ ਨੂਰੂ ਨੂੰ, ਨੂਰੂ ਨੂੰ ਤੱਕ
ਗੱਲ ਸੁਣੋ, ਅ ਜਿਵੇਂ ਹਜੂਰ ਸਾਹਿਬ ਲਾ ਲਓ, ਉਹਦੇ ਨੇੜੇ ਤੇੜੇ ਦੇਖ ਲਓ, ਠੀਕ ਹੈ, ਉੱਧਰ ਮੌਸਮ ਗਰਮੀ ਵਾਲਾ ਹੀ ਆ।
ਹੂੰ ਹੂੰ ਹੂੰ। ਹਜੂਰ ਸਾਹਿਬ।
ਬਾਰਾਂ ਮਹੀਨੇ ਤੀਹ ਦਿਨ ਗਰਮੀ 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 ਗਰਮੀ।
ਹੂੰ
ਮਾੜਾ ਮੋਟਾ ਪੱਖੇ 'ਚ ਚੱਲਦੇ ਆ, ਮਾੜਾ ਮੋਟਾ ਜਿਹਾ ਫੀਲ ਕਰਾਉਂਦੀ
ਹੂੰ
ਉਹਨੂੰ ਕਹੋ ਮੰਮਾ ਆ ਗਈ, ਫਿਰ ਆਣਾ ਉਹਨੇ।
ਠੰਡ, ਉਹ ਨਹੀਂ ਹੈਗੀ।
ਹੂੰ। ਚੱਲ ਦੇਖਦੇ ਆ ਫਿਰ, ਕੋਈ ਨਹੀਂ, ਚਲੋ ਕਰਦੇ ਆ ਪਲਾਨ।
ਤੇ ਹੁਣ ਹੁਣ ਤਾਂ ਨਿਬੇੜੋ ਤੁਸੀਂ, ਹੁਣ ਕਿੱਥੇ ਲੈ ਕੇ ਚੱਲੇ ਹੋ?
ਹੁਣ ਤਾਂ ਕਿੱਥੇ ਲੈ ਕੇ ਜਾਣਾ?
ਅੱਜ ਇੱਕ ਦਿਨ ਦਾ ਤੇ ਟ੍ਰਿਪ ਕਢਾ ਦਿਓ।
ਉਰੇ ਆ, ਉਰੇ ਉਰੇ।
ਅੱਜ ਦੱਸੋ ਕਿੱਥੇ ਜਾਣਾ? ਪਹਾੜੀਆਂ 'ਚ ਜਾਣਾ ਕਿ ਪੱਧਰੇ ਏਰੀਏ 'ਚ ਜਾਣਾ ਹੈ?
ਪਹਾੜੀ ਪਹੂੜੀ 'ਚ ਚੱਲ ਜਾਂਦੇ ਆ, ਜਾਏ ਉਹਦੇ ਪਹਾੜਾਂ ਪਹੂੜਾਂ 'ਚ।
ਜੈਸਮੀਨ ਨੈਣਾ ਦੇਵੀ ਜਾਣਾ।
ਦੀਦੀ ਮੇਰੇ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ, ਮੈਂ ਨਹੀਂ ਜਾ ਸਕਦੀ, ਮੈਂ ਝੂਠ ਨਹੀਂ ਬੋਲਦੀ।
ਇਹਦਾ ਇਹ ਤਾਂ ਟਵਾਇਸ ਲੈਂਡ ਵਾਲਿਆਂ ਦੀਆਂ ਪੌੜੀਆਂ ਮਸਾਂ ਹੀ ਚੜ।
ਨਹੀਂ, ਉਹ ਗ- ਗੱਡੀ ਸਿੱਧੀ ਜਾਂਦੀ ਆ ਹੁਣ ਉੱਥੇ ਨੂੰ।
ਨਾ ਰਸਤਾ ਤਾਂ ਦੂਏ ਪਾਸੇ ਨੂੰ ਜਾਂਦਾ ਏ।
ਨਹੀਂ, ਵੈਸੇ ਤੁਰ ਕੇ ਜਾਣ ਦਾ ਜ਼ਿਆਦਾ।
ਹਾਂ, ਤੁਰ ਕੇ ਜਾਣਾ ਤਾਂ ਪੌੜੀਆਂ ਬਹੁਤ ਔਖੀ ਚੜ੍ਹਨੀਆਂ।
ਮੈਂ ਪਹਿਲਾਂ ਲੰਬੀ ਪੈ ਜਾਣਾ, ਤੁਸੀਂ ਪਹੁੰਚ ਵੀ ਜਾਉਂਗੀ। ਮੇਰਾ ਹਲੇ ਉਹ ਨਹੀਂ ਨਾ ਰਿਕਵਰੀ ਨਹੀਂ ਹੈ।
ਇਹ ਭਾਈ ਤੁਰਦਾ ਤਾਂ ਨੂਰ ਦਾ ਪਾਪਾ ਏ। ਮੈਂ ਕਹਿੰਨੀ ਅਸੀਂ ਇੱਕ ਪੌੜੀ ਉਹਦਾ ਨੂੰ ਦੋ ਤਿੰਨ ਟੱਪ ਜਾਂਦੇ, ਇੰਨੀ ਤੇਜ਼।
ਜਦ ਉਹਦੇ ਗੱਲ ਕੌਣ ਤਾਂ ਭਲਾ ਰਾਜੂ ਵੀ?
ਮੀਤ ਦੀਦੀ, ਬਿੱਲਾ ਭਾਜੀ।
ਅੱਛਾ ਬਿੱਲਾ ਤਾਂ ਹਾਂ, ਦੋ ਹੀ ਜਦੇ ਖਰਚ ਕੋਣ ਉੱਪਰ ਚੜ।
ਉਹ ਅੱਗੇ ਲੱਗਦੇ ਆ ਤਾਂ ਪੌੜੀਆਂ ਵੀ ਨੈਣਾ ਦੇਵੀ ਦੀਆਂ ਭਾਈ, ਪੌੜੀਆਂ ਬਹੁਤ ਆ, ਪਰ ਹੁਣ ਨਹੀਂ, ਥੋੜੀਆਂ ਜਿਹੀਆਂ ਪੌੜੀਆਂ, ਹੁਣ ਤਾਂ ਕੋਲ ਚੱਲ ਜਾਂਦੀ ਗੱਡੀ।
ਆ ਜਾ।
ਉਹ ਨਹੀਂ ਮੰਮੀ, ਜਮਾ ਕੋਲ।
ਕਿੱਥੇ ਉਧਰ ਥੋੜੀਆਂ ਪੌੜੀਆਂ, ਇੱਧਰ ਤਾਂ ਬਹੁਤਾ ਪੌੜੀਆਂ।
ਹੁਣ ਗੱਡੀ ਜਾਣ ਤਾਂ ਲੱਗ ਪਈ ਹੈ, ਵੈਸੇ ਗੱਲ ਕਰਦੇ ਜਿੱਧਰ ਨੂੰ ਪੌੜੀਆਂ ਏ।
ਉਹ ਨਹੀਂ, ਹਾਂ ਉਧਰ ਨੂੰ ਜ਼ਿਆਦਾ ਪੌੜੀਆਂ, ਉਹਨੂੰ ਪਿੱਛੇ ਜਾਂਦੀ ਆ ਗੱਡੀ ਸਿੱਧੀ ਉਹ।
ਉਧਰਲੀ ਵੈਸੇ ਗੱਲ ਕਰਦੇ ਆ।
ਉੱਥੇ ਠੀਕ ਆ।
ਹੂੰ।
ਵੈਸੇ ਵੀ ਹੁਣ ਵੀ ਨਹੀਂ ਜਾ ਹੋਣਾ, ਸਾਢੇ ਤਿੰਨ ਸੌ ਸਾਲਾਂ ਚੱਲ ਰਿਹਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ। ਹੁਣ ਤਾਂ ਆਨੰਦਪੁਰ ਸਾਹਿਬ ਪੂਰੇ ਸੰਗਤ ਦਾ ਇਕੱਠ ਹੈ।
ਹਾਂ ਬਿਲਕੁਲ।
ਹੂੰ।
ਬਈ ਤੁਸੀਂ ਵੀ ਸਾਰੇ ਜਣੇ ਜ਼ਰੂਰ ਪਹੁੰਚਿਓ, ਸਾਤੇ ਵੀ ਜੇ ਜਾ ਹੋਇਆ ਅਸੀਂ ਵੀ ਜ਼ਰੂਰ ਜਾਵਾਂਗੇ।
ਹੂੰ।
ਠੀਕ ਹੈ, ਨਗਰ ਕੀਰਤਨ ਵਿਸ਼ਾਲ ਸੱਜ ਕੇ ਪਹੁੰਚਣਾ ਜੀ। ਅੱਜ ਰੋਪੜ ਪਹੁੰਚਣਾ,
ਹੂੰ।
ਹਾਂ ਅੱਜ ਅੱਜ
ਅੱਜ ਰੋਪੜ ਪਹੁੰਚਣਾ
ਅੱਜ ਰੋਪੜ
ਹੂੰ।
ਹੈ ਨਾ।
ਕੱਲ ਡੈਕੋਰੇਸ਼ਨ ਵਗੈਰਾ ਨਹੀਂ ਕਰਦੀ ਕੱਲ ਜਿੱਥੇ ਲੰਗਰ ਲੱਗਣਾ ਸੀਗਾ।
ਚਲੋ ਕੱਲ ਪੂਰੀ ਹਾਂ ਡੈਕੋਰੇਸ਼ਨ ਕਰੀ ਵੀ ਤੇ ਅਸੀਂ ਰੋਪੜ ਗਏ ਹੋਏ ਤੇ। ਤੇ ਹੁਣ ਮੈਨੂੰ ਆਏਂ ਦੱਸ ਦੋ ਫਟਾਫਟ, ਸੱਚੀ ਕਹਿੰਦੇ ਮਜ਼ਾਕ ਕਹਿੰਦੇ, ਅਸੀਂ ਫਟਾਫਟ ਨਹਾ ਕੇ ਕੱਪੜੇ ਪਾ ਲਈਏ।
ਸੱਚੀਓ ਜਾਣਾ, ਅੱਜ ਜਾਣਾ, ਪਾ ਲਓ ਕੱਪੜੇ।
ਦੀਦੀ ਚੱਲ ਫਿਰ।
ਮੈਂ ਤਾਂ ਨਹਾ ਧੋ ਲਿਆ, ਕੱਪੜੇ ਪਾਣੇ। ਸੱਚੀ ਲੈ ਕੇ ਜਾਣਾ ਮਜ਼ਾਕ?
ਸੱਚੀਓ।
ਵੈਸੇ ਮੇਰੀ ਥੋੜੀ ਜਿਹੀ ਸਿਹਤ ਢਿੱਲੀ ਹੈ, ਤੁਸੀਂ ਹੀ ਜਾਓ, ਮੈਂ ਫਿਰ ਕਿਸੇ ਦਿਨ ਜਾਊਂਗੀ।
ਲੈ ਦੱਸ, ਸਿਹਤ ਨੂੰ ਕਿਆ ਹੋਇਆ?
ਇਹ ਚੱਲ, ਇਹ ਚੱਲ ਦੀਦੀ।
ਬਸ ਮੇਰਾ ਸਿਰ ਜਿਹਾ ਦੁਖੀ ਜਾਂਦਾ ਥੋੜਾ, ਦਵਾਈ ਦਵਾਈ ਲਿਆਂਦੀ ਵੀ ਆ, ਇੱਕ ਵਾਰੀ ਹੋਰ ਜਾ ਕੇ ਲੈ ਕੇ ਆਉਂਗੀ ਨੂਰ ਦੇ ਪਾਪਾ ਨੂੰ।
ਉਹ ਸਿਰ ਹੜ ਜਾਣਾ, ਚਾਹ ਬਣਾ ਲਓ ਕੜੀ ਜੀ।
ਹੂੰ।
ਹਾਂ।
ਚਾਹ ਬਣਾ ਲਓ ਪਾਪਾ ਜੀ ਕਹਿੰਦਾ।
ਪਾਪਾ ਜੀ, ਮੇਰਾ ਦੁਖਦਾ, ਜੇ ਮਾੜਾ ਮੋਟਾ ਦੁਖਦਾ ਹੁੰਦਾ ਨਾ, ਮੈਂ ਤਾਂ ਹੁਣ ਨੂੰ ਤਿਆਰ ਹੋ ਜਾਣਾ ਸੀਗਾ।
ਚਾਹ ਵਾਲਾ ਬੰਦਾ।
ਉਹ ਪੱਤੀ ਮਾੜੀ ਜੀ ਤੇਜ਼ ਰੱਖੀ ਦੀ ਆ।
ਆ ਦਵਾਈ ਘਰ ਤੇ ਪਈ ਆ
ਹਾਂ।
ਇਹ ਚੱਲ ਦੀਦੀ, ਤੇਰੇ ਬਿਨਾਂ ਜੀ ਨਹੀਂ ਲੱਗਣਾ।
ਨਹੀਂ, ਫਿਰ ਮੰਮੀ ਜਾਊਗੀ।
ਹੂੰ।
ਹੂੰ।
ਫਿਰ ਐ ਨਾ ਥੋੜਾ ਨੂਰ ਵੀ ਕਰਦੀ ਹੈ ਥੋੜਾ ਜਿਹਾ ਜ਼ੁਕਾਮ ਜਿਹਾ ਥੋੜਾ ਜਿਹਾ, ਉਹ ਵੀ ਫਿਰ ਉਹਨੇ ਵੀ, ਹਾਂ, ਫਿਰ ਉਹਨੇ ਵੀ ਤੰਗ
ਕੀ ਕਰਦੀ ਥੋੜਾ ਜਿਹਾ? ਇਹ ਹਾਂ, ਫਿਰ ਇਹ ਮਾੜਾ ਜਿਹਾ ਦੇਖਣਾ ਪੈਣਾ।
ਨਿਆਣੇ ਕਰਕੇ।
ਕਰਨਾ ਨਾ ਫਿਰ ਬਾਹਰ ਜਾ ਕੇ।
ਬਾਈ ਤੁਹਾਡੇ ਸਾਹਮਣੇ ਆ, ਹੁਣ ਹੱਥ ਜੋੜ ਕੇ ਬੇਨਤੀ ਆ, ਦੀਦੀ ਨੇ ਆਪ ਕਿਹਾ ਨਹੀਂ ਦੀਦੀ ਸਾਡੇ ਨਾਲ ਸਾਰੀ ਜਗ੍ਹਾ ਨੂੰ ਜਾਂਦੀ ਹੈ, ਇਹ ਨਾ ਕਿ ਉਹ ਹੁਣ ਦੀਦੀ ਨੂੰ ਘਰ ਛੱਡ ਚੱਲੇ।
ਤੇ ਫਿਰ ਹੁਣ
ਠੀਕ ਹੈ ਦੀਦੀ, ਬਹੁਤ
ਹਾਂ, ਦੀਦੀ ਦੀ ਪਰਮਿਸ਼ਨ ਕਰ
ਹੋਰ ਕਿਆ ਹੋ ਜਾਂਦੀ ਆ।
ਗੱਲਾਂ ਹੋ ਜਾਂਦੀਆਂ ਦੀਦੀ, ਤੁਹਾਨੂੰ ਵੀ ਪਤਾ ਹਨਾ।
ਦੀਦੀ ਦੀ।
ਹੁਣ ਸਾਡੇ ਘਰ ਦਾ ਸਾਨੂੰ ਪਤਾ ਨਾ ਅਸੀਂ ਕਿੱਦਾਂ।
ਆਪਾਂ ਕਮੈਂਟ ਪੜ੍ਹਦੇ ਹੀ ਆ ਥੱਲੇ ਕਿਆ ਕਿ ਕਿਹੋ ਜਿਹੀ ਕਿਹੋ ਜਿਹੀ ਸੋਚ ਆ ਲੋਕਾਂ ਦੀ।
ਪਰ ਮੈਂ ਤਾਂ ਛੱਡ ਤੇ ਹੁਣ ਪੜ੍ਹਨੇ, ਮੈਂ ਕਿਹਾ ਆਪੇ ਕਹਿ ਕੂ ਕੇ ਜਿੰਨੇ ਕਹਿਣਾ ਹਟ ਜੂਗਾ, ਹੁਣ ਨਹੀਂ
ਆਪੇ ਹਟ ਜਾਣਾ।
ਆਪਾਂ ਤਾਂ
ਮੈਂ।
ਮੈਂ ਮਾੜੀ ਜਿਹੀ ਦੀਦੀ
ਪੜ੍ਹਦੇ ਹੀ ਨਹੀਂ, ਨਾ ਸਾਨੂੰ ਪੜ੍ਹਨਾ ਆਉਂਦਾ ਨਾ ਆਪਾਂ ਪੜ੍ਹਦੇ ਹਾਂ, ਟੈਨਸ਼ਨ
ਮੈਂ ਤਾਂ
ਸਾਡਾ ਦੋਨਾਂ ਦਾ ਮਾੜਾ ਜਿਹਾ ਫਰਜ਼ ਆ, ਅਸੀਂ ਮਾੜਾ ਜਿਹਾ ਦੇਖਣਾ ਹੁੰਦਾ ਵੀ ਸਿਹਤ ਕਿੱਧਰ ਨੂੰ ਜਾ ਰਹੀ ਹੈ, ਜੇ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ ਉਹਨੂੰ ਸਹੀ ਕਰਨਾ ਹੁੰਦਾ।
ਪੈਂਦੇ ਹੀ ਨਹੀਂ।
ਨਹੀਂ, ਸਾਡੇ ਜਿਹੜੇ ਵਿਊਅਰਸ ਆ ਨਾ, ਜੇ ਕੋਈ ਇੱਕ ਅੱਧਾ ਮਤਲਬ ਕਰਦਾ ਵੀ ਆ ਕੋਈ ਕਮੈਂਟ, ਲੋਕ ਸਾਡੇ ਵਿਊਅਰਸ ਹੀ ਜਵਾਬ ਦੇਈ ਜਾਂਦੇ
ਹੂੰ। ਇਹ ਹਾਂ ਦੀਦੀ,
ਉਹ ਆਪੇ
ਸਾਨੂੰ, ਸਾਨੂੰ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ।
ਇੰਨੀ ਲੜਾਈ ਹੁੰਦੀ ਆ।
ਹੁਣ ਸਾਨੂੰ ਪਤਾ ਅਸੀਂ ਇਸ ਲਾਈਨ ਤੇ ਚੱਲਣਾ ਹੀ ਆ, ਅਸੀਂ ਗਲਤ ਨਹੀਂ ਹੈਗੇ, ਅਸੀਂ ਸਹੀ ਆ, ਕੋਈ ਜੋ ਮਰਜ਼ੀ ਕਹੀ, ਪਰ ਇਸ ਕਰਕੇ ਆਪਾਂ ਕਮੈਂਟ ਬੰਦੇ ਕਰਦੇ।
ਹਾਂ
ਨਹੀਂ,
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਸਾਨੂੰ ਤਾਂ ਪੜ੍ਹਨੇ ਪੈਂਦੇ ਆ, ਅਸੀਂ ਸੇਧ ਵੀ ਲੈਣੀ ਆ,
ਜਿਹੜੇ ਸਾਡੇ ਆਪਣੇ ਬੰਦੇ ਆ ਉਹੀ ਜਵਾਬ ਦਈ ਜਾਂਦੇ, ਸਾਨੂੰ ਤੇ ਜਵਾਬ ਦੇਣ ਦੀ ਲੋੜ ਹੀ ਨਹੀਂ।
ਹਾਂ
ਲੋੜੇ ਨਹੀਂ ਪੈਂਦੀ।
ਹਾਂ ਬਿਲਕੁਲ ਬਿਲਕੁਲ।
ਹਾਂ,
ਹੋਰ ਕਿਆ।
ਤੇ ਹੁਣ ਤੁਸੀਂ ਮੇਰੀ ਗੱਲ ਸੁਣੋ,
ਹੁਣ ਤੁਸੀਂ ਐਂ ਕਰੋ, ਦੀਦੀ ਨੂੰ ਫੋਨ ਕਰਦੇ ਆ, ਜੇ ਦੀਦੀ ਨੇ ਕਹਿਤਾ ਜਾਣਾ, ਫਟਾਫਟ ਜਾ ਕੇ ਪਨਿਆਲੀ ਤੇ ਦੀਦੀ ਨੂੰ ਲਿਆਓ ਜੀ।
ਚੱਲ
ਹਾਂ, ਦੀਦੀ ਨੂੰ ਲਿਓ।
ਜਾਨੂੰ
ਏਦਾਂ ਕਰ।
ਹਾਂ, ਐ ਕਰ ਲੈ ਫਿਰ।
ਅਸੀਂ ਨਹਾ ਧੋ ਲਈਏ ਫਟਾਫਟ ਤੇ ਰੈਡੀ ਹੋ ਜੰਨੇ ਆ।
ਹਾਂ ਤੇ
ਹਾਂ, ਦੀਦੀ ਨੂੰ ਲਿਓ ਪਰਿਆਣਾ।
ਫਿਰ ਜੇ ਹੁਣ ਪਹਾੜਾਂ ਪਹੂੜਾਂ 'ਚ ਜਾਣਾ, ਕੁਛ ਖਾਣ ਪੀਣ ਨੂੰ ਵੀ ਬਣਾ ਲਾਂਗੇ, ਜੇ ਬਣ ਗਈ ਸਲਾਹ ਦੇਖ ਲੈਂਦੇ ਆ।
ਆਹੋ ਗੈਲ ਗੈਲ ਕਰ ਲਾਂਗੇ ਥੋੜਾ ਜਿਹਾ ਫਿਰ ਪਲਾਨ।
ਹਾਂ ਚਲੋ ਠੀਕ ਹੈ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ।
ਹੂੰ ਕੋਈ ਗੱਲ ਨੀ। ਹੂੰ।
ਤੁਸੀਂ ਮਾੜੀ ਜਿਹੀ ਦੀਦੀ ਨੂੰ ਫੋਨ ਕਰੋ।
ਦੀਦੀ ਨੂੰ ਫੋਨ ਕਿਆ ਕਰਨਾ, ਦੀਦੀ ਨੂੰ ਬਸ ਜਾ ਕੇ ਹੀ ਲਿਆਣਾ ਮੈਂ ਹੁਣ।
ਸਰਪ੍ਰਾਈਜ਼।
ਲੈ ਹੁਣ ਸਰਪ੍ਰਾਈਜ਼ ਹੀ ਦੇਣਾ ਉਹਨੂੰ ਹੈ।
ਸਰਪ੍ਰਾਈਜ਼। ਹਾਂ
ਇਹ ਗੁਰ ਗੁਰਲੀਨ ਵੀ ਦੇਖਣੀ ਆ ਮਾੜੀ ਜੀ, ਫਿਰ ਉਹ ਕਹਿ ਤਾਂ ਦੇ ਛੁੱਟੀ ਕਰਾ ਲੂਗੇ ਦੀਦੀ,
ਅੱਛਾ।
ਚੱਲ ਕੋਈ ਨਹੀਂ, ਫੋਨ ਕਰਦਾ ਮੈਂ ਦੀਦੀ ਨੂੰ।
ਹਨਾ। ਚਲੋ ਠੀਕ ਹੈ ਜੀ, ਹੁਣ ਅਗਲੇ ਬਲੌਗ 'ਚ ਮਿਲਦੇ।
ਤੇ
ਪਰਮਾਤਮਾ ਤੁਹਾਨੂੰ ਸਭ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਫਿਰ ਅਗਲੇ ਬਲੌਗ 'ਚ ਪਤਾ ਲੱਗੂਗਾ ਤੁਹਾਨੂੰ ਵੀ ਕਿੱਥੇ ਗਏ ਭਾਈ ਘੁੰਮਣ ਵਾਸਤੇ।
ਓਕੇ ਜੀ, ਫਿਰ ਠੀਕ ਹੈ ਜੀ।
ਅੱਜ ਕੱਢਣਾ ਟ੍ਰਿਪ ਘੁੰਮਣ ਦਾ, ਤੇ ਜੁੜੇ ਰਹੋ ਬਲੌਗ ਦੇ ਨਾਲ, ਬਲੌਗਾਂ ਦੇ ਸਾਰਿਆਂ ਦੇ ਨਾਲ, ਤੇ ਤੁਹਾਨੂੰ ਕਿਸੇ ਖਾਸ ਥਾਂ ਤੇ ਪਹਾੜੀਆਂ ਦੀਆਂ ਵਾਦੀਆਂ 'ਚ ਲੈ ਕੇ ਜਾਵਾਂਗੇ।
ਹੂੰ।
ਹੈਂ।
ਅੱਜ ਅਸੀਂ ਮੰਮੀ ਨੂੰ ਸੈਰ ਕਰਾਵਾਂਗੇ,
ਹਾਂ,
ਅੱਜ ਮੰਮੀ ਨੂੰ,
ਮੰਮੀ ਨੂੰ ਖੁਸ਼ ਕਰਾਂਗੇ।
ਬਿਲਕੁਲ।
ਹਾਂ, ਅੱਜ ਮੰਮੀ ਲੈ ਕੇ ਜਾਣਾ ਭਾਈ।
ਪਾਪਾ ਸਾਡਾ ਦੂਰ ਤੇ ਖੜਾ ਦੇਖੂਗਾ, ਫਿਰ ਪਾਪੇ ਨੂੰ ਵੀ ਸੈਰ ਕਰਾਵਾਂਗੇ, ਤੁਹਾਨੂੰ ਵੀ ਸੈਰ ਕਰਾਵਾਂਗੇ।
ਸਵਾਰ ਸਵਾਰ ਕਾ ਕਰਾ ਲਿਓ, ਕਿਤੇ ਪਹਾੜੀ ਪਰ ਤੇ ਰੁੜਦੀ ਨਾ ਆਵੇ।
ਨਹੀਂ, ਫਿਰ ਪਾਪੇ ਨੂੰ ਵੀ ਕਰਾਉਣੀ।
ਉਹ ਲੈ।
ਇਹ ਕਿੰਨੀ ਟੈਨਸ਼ਨ ਹੈ ਮੰਮੀ, ਫਿਰ ਕਹਿੰਦੀ ਤੁਹਾਡਾ ਪਾਪਾ ਮੇਰੇ ਨਾਲ ਲੜਦਾ।
ਹਾਂ
ਤੇ ਕਿੰਨੀ ਟੈਨਸ਼ਨ ਹੈ ਜੀ ਉਹਨੂੰ ਉਹਨਾਂ ਨੂੰ।
ਕਿਤੇ ਉੱਚੀ ਪਹਾੜੀ ਪਰ ਤੇ ਥੱਲੇ ਨੂੰ ਆ ਅੰਬ ਅੰਬ
ਐਨੀ ਮੈਂ ਉਹ ਨਹੀਂ ਹੈਗੀ ਕਮਜ਼ੋਰ ਵੀ ਪਹਾੜੀ ਪਰ ਤੇ ਗਿਰ ਜੂੰਗੀ।
ਹਾਂ, ਸਹੀ ਗੱਲ ਆ।
ਮੰਮੀ ਜੀ, ਕਿਆ ਪਤਾ ਹੁੰਦਾ ਪੈਰ
ਹਾਂ,
ਲੱਕ ਨੂੰ ਰੱਸਾ ਪਾ ਕੇ ਜਾਇਓ, ਜਿੱਥੇ ਗਿਰਨ ਲੱਗੇ ਉੱਥੇ ਅੜਾ ਕੇ ਫਟਾਫਟ ਆ ਗਈ ਉੱਪਰ ਨੂੰ ਜਿੱਦਾਂ
ਤਿਲਕਣੇ ਦਾ।
ਨਾ ਨਾ, ਐ ਨਹੀਂ, ਐ ਤਾਂ ਮੈਂ ਪਤਾ ਐ ਨਹੀਂ ਹੈਗਾ, ਮੈਂ ਪਹਾੜੀ 'ਤੇ ਘੁੰਮੀ ਬਥੇਰਾ।
ਮਰਜ਼ੀ।
ਇੰਨਾ ਕੁ ਤਾਂ ਸਾਨੂੰ
ਹਾਂ,
ਹੁੰਦਾ ਪੈਰ ਤਿਲਕ ਕਰਦਾ।
ਵਿਸ਼ਵਾਸ ਆ ਵੀ ਜੇ ਸਰਦਾਰ ਜੀ ਨਾ ਸਾਨੂੰ ਛੱਡ ਕੇ ਵੀ ਆਵੇ, ਅਸੀਂ ਫੂਲ ਪਹੁੰਚ ਜਾਂਗੀਆਂ।
ਬਥੇਰੀ।
ਠੀਕ ਆ।
ਪਤਾ ਮੇਰੀ ਬੂਆ ਰਹਿੰਦੀ ਤੀ ਖੁੱਡੇ ਲਾਹੌਰੇ, ਬੂਆ ਤੇ ਉੱਥੇ ਬਹੁਤ ਰਹੀ ਆ ਮੈਂ,
ਹੈਂ, ਅੱਛਾ।
ਆਹ ਉਹ ਤਾਂ ਪਹਾੜੀਆਂ ਹੀ ਸੀ।
ਉੱਥੇ ਪਹਾੜੀਆਂ ਹੀ ਤੀਆਂ, ਬੇਬੂਰ ਖਾਂਦੀ ਰਹਿੰਦੀ ਸੀ ਚੜ ਕੇ।
ਹਾਂ
ਮੈਂ
ਨਹੀਂ, ਜਦ ਨਾ ਤੁਸੀਂ ਮਾਮੀ ਰਾਂ ਦੇ ਜਾਓਗੇ, ਮਾਮੀ ਰਾਂ ਦੇ ਜਿਵੇਂ ਛੇਲੂ ਪਾਲੇ ਮੇ ਆ, ਉਹ
ਨਹੀਂ,
ਹਾਂ ਹਾਂ
ਸਾਰੇ ਪਾਸੇ ਘੁੰਮਦੇ ਆ, ਉਹ ਘਰ ਕੋਲ ਖੜ ਕੇ ਕਹੋਗੇ ਆਓ ਆਓ, ਲਾ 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 ਲਾ
ਉੱਧਰ ਲੈ ਜਾ
ਹਾਂ, ਉਹ ਉਹਨਾਂ ਦੇ ਉੱਥੇ
ਲਾ ਲਾ ਲਾ।
ਜਦੇ ਆ ਜਾਣੇ ਆ ਨਾ
ਉੱਥੇ
ਨੂਰ ਨੂੰ ਲੈ ਕੇ ਜਾ।
ਬੋਲੀ।
ਥੋੜੀ ਜਿਹੀ ਹਾਕ ਮਾਰੀ ਵੀ ਬਹੁਤ ਦੂਰ ਤੱਕ ਜਾਂਦੀ।
ਦੀਦੀ ਇੰਨੀ ਆਵਾਜ਼ ਆਉਂਦੀ ਆ, ਦੀਦੀ ਨੂੰ ਵੀ ਲੈ ਕੇ ਜਾਵਾਂਗੇ ਆਪਾਂ।
ਮੰਮੀ, ਬੂਆ ਫੁੱਟ ਕੇ ਹੀ ਜਾਂਦੀ ਹੋਣੀ ਫਿਰ ਤੁਹਾਨੂੰ ਉੱਪਰ ਤੇ ਬੇਰ ਤੋੜਦੇ ਨੂੰ ਫਿਰ।
ਹੈ ਨਾ ਨਾ, ਉਹ ਨੀ ਕੁਛ ਕਹਿੰਦੀ ਆਪੇ ਆ।
ਹਾਂ
ਨਹੀਂ, ਜਿੱਦਾਂ ਤੁਸੀਂ ਆਂਦੇ ਹੀ ਨਹੀਂ ਹੁੰਦੀ ਬੇਰ ਤੋੜ।
ਨਹੀਂ, ਬੂਆ ਦੀ ਕੁੜੀ ਵੀ ਹੁੰਦੀ ਤੀ ਆ ਗੈਲ, ਅਸੀਂ ਘੁੰਮ ਭੰਗ ਕੇ ਬੇਬੂਰ ਖਾ ਕੇ ਆਪੇ ਆ ਜਾਣੇ। ਚੌ ਬਾਹਰ ਰਹਿੰਦਾ ਤਾਂ ਪਹਾੜੀਆਂ 'ਤੇ ਘੁੰਮਣੇ ਦਾ, ਉਹਦੇ 'ਤੇ ਚੜ ਜੀ, ਉਹਦੇ 'ਤੇ ਚੜ ਜੀਏ, ਬਹੁਤ ਰੂਹ
ਹਾਂ ਹਾਂ ਹਾਂ, ਸਹੀ ਗੱਲ ਆ।
ਚਲੋ ਕੋਈ ਨਹੀਂ, ਚਲੋ ਫਿਰ
ਲੱਗਦੀ ਹੈ।
ਬਿਲਕੁਲ ਬਿਲਕੁਲ।
ਹੁਣ ਤੁਸੀਂ ਮਾੜਾ
ਹਾਂ।
ਚਲੋ ਠੀਕ ਆ
ਜਿਹਾ ਕਰੋ
ਚਲੋ ਹੋ
ਜੀ।
ਫਟਾਫਟ।
ਤਿਆਰ।
ਅਗਲੇ ਬਲੌਗ 'ਚ ਮਿਲਦੇ, ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਫਿਰ ਬਾਏ ਬਾਏ।